ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਇਹ ਤੁਸੀਂ ਵੇਖ ਰਹੇ ਹੋ ਸਾਹਮਣੇ ਮੇਨ ਗੇਟ, ਜਿੱਥੋਂ ਐਂਟਰੀ ਹੁੰਦੀ ਹੈ। ਔਰ ਇੱਕ ਰਸਤਾ ਇੱਧਰੋਂ ਆ ਰਿਹਾ ਔਰ ਇੱਕ ਰਸਤਾ ਇਸ ਪਾਸੋਂ ਵੀ ਆ ਰਿਹਾ ਜੀ ਗੁਰੂ ਘਰ ਨੂੰ ਆਉਣ ਵਾਸਤੇ। ਸੋ ਇਹ ਸੰਗਤਾਂ ਖੜ੍ਹੀਆਂ ਬਾਹਰ ਜੀ, ਜਿਨ੍ਹਾਂ ਨੇ ਕੋਈ ਲੋਕਲ ਗੁਰੂ ਘਰਾਂ 'ਚ ਯਾਤਰਾ ਕਰਨ ਵਾਸਤੇ ਜਾਣਾ ਹੈ ਜਾਂ ਸ਼ੀਤਲ ਕੁੰਡ ਜਾਣਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹ ਸੰਗਤਾਂ ਬੱਸ ਦੀ ਵੇਟ ਕਰ ਰਹੀਆਂ। ਸੋ ਤੁਸੀਂ ਦਰਸ਼ਨ ਦੀਦਾਰੇ ਕਰੋ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਜੀ ਦੇ। ਇਹ ਸਾਹਮਣੇ ਮੇਨ ਗੇਟ ਤੋਂ ਇੱਕ ਪਾਸੇ ਥੱਲੇ ਪਾਰਕਿੰਗ ਜਾ ਰਹੀ ਜੀ, ਇਸ ਪਾਸੇ ਪਾਰਕਿੰਗ ਹੈ ਗੱਡੀਆਂ ਦੀ। ਔਰ ਸਾਹਮਣੇ ਦਰਸ਼ਨ ਡਿਉਢੀ ਬਣਾਈ ਹੋਈ ਹੈ। ਇਸ ਪਾਸੇ ਜੋੜਾ ਘਰ, ਜੋ ਵੀ ਸੰਗਤਾਂ ਇਸ ਪਾਸੇ ਆਉਂਦੀਆਂ ਨੇ, ਉਹਨਾਂ ਦੇ ਜੋੜੇ ਤਾਰਨ ਵਾਸਤੇ ਇਸ ਪਾਸੇ ਜਗ੍ਹਾ ਬਣੀ ਹੋਈ ਹੈ। ਔਰ ਇੱਕ ਗੇਟ ਪਰਲੇ ਪਾਸੇ ਵੀ ਹੈਗਾ, ਦੂਸਰੀ ਸਾਈਡ ਤੋਂ, ਜੋ ਬਾਲ ਲੀਲਾ ਗੁਰੂ ਘਰ ਤੋਂ ਗਲੀ ਆਉਂਦੀ ਹੈ, ਉੱਧਰ ਵੀ ਗੇਟ ਹੈ, ਉਸ ਪਾਸੇ ਵੀ ਬਣਿਆ ਹੋਇਆ ਹੈ ਜੋੜੇ ਤਾਰਨ ਦਾ ਜੋੜਾ ਘਰ। ਇਹ ਸਾਹਮਣੇ ਗੁਰੂ ਘਰ ਜੀ। ਇਸ ਸਥਾਨ ਤੇ ਦਸਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਬਾਲਾ ਪ੍ਰੀਤਮ ਗੁਰੂ ਗੋਬਿੰਦ ਰਾਏ ਜੀ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਪੰਕਤੀਆਂ ਜੋ ਅੰਦਰਲੇ ਪਾਸੇ ਦਰਸ਼ਨ ਡਿਉਢੀ ਹੈ, ਉਹਦੇ ਉੱਪਰ ਲਿਖੀਆਂ ਹੋਈਆਂ ਗੁਰੂ ਘਰ ਵਿੱਚ। ਸੋ ਇਹ ਨਾਲ ਹੀ ਇਸ ਪਾਸੇ ਜਿਹੜੇ ਸੰਗਤਾਂ ਨੇ ਯਾਤਰਾ ਤੇ ਜਾਣਾ ਹੁੰਦਾ ਹੈ, ਬੁਕਿੰਗ ਕਰਾਉਣੀ ਹੁੰਦੀ ਹੈ। ਸੋ ਇੱਥੇ ਦਫ਼ਤਰ ਬਣਿਆ ਹੋਇਆ ਹੈ, ਇਹ ਸਾਹਮਣੇ ਦਫ਼ਤਰ ਹੈ ਜੀ। ਸੰਗਤਾਂ ਵੀ ਖੜ੍ਹੀਆਂ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ। ਅਸੀਂ ਵੀ ਰਾਤ ਬੁਕਿੰਗ ਕਰਾਈ ਹੈ ਗੁਰਦੁਆਰਾ ਸ਼ੀਤਲ ਕੁੰਡ ਜਾਣ ਵਾਸਤੇ। ਦਫ਼ਤਰ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਸੋ ਬਾਕੀ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਗੁਰੂ ਘਰ ਦੇ। ਉਧਰ ਜਰਾ।
ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ।
ਸੋਈ ਭਲ ਮਾਨੋ।
ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ।
ਸਤਿਗੁਰ ਦਇਆ ਕਰੇ ਸੁਖ ਦਾਤਾ।
ਸਤਿਗੁਰ ਦਇਆ ਕਰੇ ਸੁਖ ਦਾਤਾ,
ਹਮ ਗਾਵੈ
ਗੁਰ ਕਹੈ ਸੋਈ ਭਲ ਮਾਨੋ।
ਜੋ ਗੁਰ ਕਹੈ ਸੋਈ ਭਲ ਮਾਨੋ।
ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ।
ਜਿਨ ਹਰ ਜਪਿਆ ਸੇ ਹਰ ਹੋਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ, ਹਰ ਮਿਲਿਆ ਕੇਲ ਕੇਲਾਲੀ, ਹਰ ਮਿਲਿਆ ਕੇਲ ਕੇਲਾਲੀ।
ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਗੁਰ ਸਤਿਗੁਰ ਕਾ ਜੋ ਸਿੱਖ ਅਘਾਇ। ਸੋ ਭਲਕੇ ਉਠੈ ਹਰ ਨਾਮ ਧਿਆਵੈ। ਭਲਕੈ ਪਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰਨਾਵੈ।
ਨਾਮ ਤੇਰਾ ਕੈਸਰੋ ਰਜਤ ਕਾ, ਨਾਮ ਤੇਰਾ ਅੰਬਰਾ, ਨਾਮ ਤੇਰੋ ਚੰਦਨੋ ਜਪ ਨਾਮ ਲੈ ਤੁਝੈ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਨਾਮ ਤੇਰੇ ਲਗਾਏ। ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ। ਭਾਰ ਅਠਾਰਹ ਸਗਲ ਜੁਟਾਰੇ, ਤੇਰੋ ਕੀ।